ਅੱਛਾ, ਤੁਹਾਨੂੰ ਮੈਂ ਆਜੋ ਇੱਕ ਸਾਡੇ ਬੇਰੀ ਹੈ ਬਹੁਤ ਸਿਰੇ ਦੀ ਨਸਲ ਦੀ, ਉਹ ਦਿਖਾਉਣਾ। ਪਰ ਸਾਨੂੰ ਇੱਕ ਬੇਰ ਖਾਣਾ ਨਹੀਂ ਮਿਲਦਾ ਹੈਗਾ, ਕਾਰਨ ਜਵਾਕ ਜੱਲੇ ਤੋੜ ਲੈਂਦੇ ਨੇ ਤੇ ਅਸੀਂ ਕਦੇ ਕੋਈ ਹਟਾਇਆ ਹਟੂਇਆ ਹੈ ਨਹੀਂ ਕੋਈ, ਹੈ ਨਾ। ਆਹ ਦਿਖਾਉਣਾ ਤੁਹਾਨੂੰ, ਆਹ ਦੇਖੋ ਭਰੀ ਪਈ ਹੈ ਹੁਣ ਤਾਂ ਇਹ ਇਹ ਵੀ ਤੋੜ ਤੂੜ ਲਏ, ਆਹ ਤਾਂ ਖਾਲੀ ਕਰਤੀਆਂ। ਦੇਖੋ ਤੁਸੀਂ ਇਹ ਆਹ ਬੇਰਾਂ ਨਾਲ ਤੁਸੀਂ ਦੇਖੋ ਉਧਰ ਬਾਹਰਲੇ ਪਾਸੇ ਲੁਟਕੀਆਂ ਪਈਆਂ ਨੇਗੀਆਂ, ਪਰ ਗੱਲ ਇਹ ਹੈ ਵੀ ਸਾਨੂੰ ਖਾਣੇ ਨਹੀਂ ਮਿਲਦੇ ਹੈਗੇ। ਆਹ ਦੇਖੋ ਸਿਉਆਂ ਜਿਹੜੇ ਜਿਹੜੇ ਬੇਰ ਹੋ ਜਾਂਦੇ ਨੇ, ਮਤਲਬ ਸਿਉਆਂ ਜਿਹੜੇ ਜਿਹੜੇ ਤਾਂ ਕਾਹਨੂੰ, ਚੱਲ ਸਿਉਆਂ ਵਰਗੇ ਹੋ ਜਾਂਦੇ ਨੇ। ਆਹ ਦੇਖ ਲਓ, ਸਾਨੂੰ ਨਹੀਂ ਖਾਣਾ ਮਿਲਦਾ, ਸਾਨੂੰ ਕਿੱਥੋਂ ਖਾਣਾ ਮਿਲੂਗਾ? ਸਾਨੂੰ ਤਾਂ ਅਸੀਂ ਕਦੇ ਜਵਾਕ ਜੱਲਾ ਹਟਾਇਆ ਹੈ ਨਹੀਂ ਭਾਈ, ਜੇ ਸੱਚੀ ਪੁੱਛੋ। ਉਹਦਾ ਆਪਣਾ ਤਾਂ ਹਿਸਾਬ ਹੀ ਇਹ ਹੈ, ਕੋਈ ਗਊ ਦੀ, ਕੋਈ ਗਰੀਬ ਦੀ, ਹੈ ਨਾ, ਕੋਈ ਹਾਲੀ ਦੀ, ਕੋਈ ਪਾਲੀ ਦੀ, ਉਹ ਗੱਲ ਹੈ। ਹਟਾਈਏ ਕੀ, ਭਾਗ ਹੀ ਉਹਨਾਂ ਦਾ ਹੁੰਦਾ ਇਹ, ਜਿਹੜੇ ਜਵਾਕ ਜੱਲੇ ਕੋਈ, ਹੈ ਨਾ, ਗਰੀਬ ਗਰੂਬਾਂ ਦਾ। ਆਹ ਆ ਬੇਰ ਤੈਨੂੰ ਦਿਖਾਉਣਾ ਮੈਂ, ਕੱਚਾ ਹੈ, ਤੋੜਨ ਦਾ ਕੀ ਫਾਇਦਾ।